ਮਰਹੂਮ ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਨਿੱਗੀ ਯਾਦ ਵਿੱਚ ਜੁੜੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਹ ਕਿਤਾਬ ਤਕਰੀਬਨ ਮੁੱਢ ਤੋਂ ਲੈ ਕੇ ਅਖੀਰ ਤੱਕ ਪੂਰਾ ਖੋਭ ਕੇ ਤਾਂ ਨਹੀਂ ਥੋੜੇ ਸਮੇਂ 'ਚ ਪੜ੍ਹੀ ਨਹੀਂ ਜਾ ਸਕਦੀ ਸੀ ਪਰ ਤਕਰੀਬਨ ਮੈਂ ਇਹਦੇ ਵਿੱਚ ਦੀ ਨਿਕਲਿਆ ਤੇ ਕੋਸ਼ ਜਿਹੜੇ ਹਿੱਸੇ ਆ ਉਹ ਬੜੇ ਧਿਆਨ ਨਾਲ ਮੈਂ ਸੁਣਿਆ ਇਹ ਜਦੋਂ ਆਪਾਂ ਪੜਦੇ ਹਾਂ ਕਿਤਾਬ ਤਾਂ ਇਹ ਲੱਗਦਾ ਹੈ ਕਿ ਇੱਕ ਵਿਅਕਤੀ ਦੀ ਕਹਾਣੀ ਨਹੀਂ ਪੜ ਰਹੀ ਇੱਕ ਯੁੱਗ ਦੀ ਬਾਤ ਹੈ ਪੂਰੇ ਦੀ ਕਿਉਂਕਿ ਜਿਹੜਾ ਬੰਦਾ ਹੈ ਜੋ ਗੁਰਚਰਨ ਸਿੰਘ ਟੋੜਾ ਹੈ ਉਹ ਕੋਈ ਆਮ ਜਿਹਾ ਵਿਅਕਤੀ ਨਹੀਂ ਉਹਦੀ ਇੱਕ ਇਹ ਸਾਰੇ ਉਸਤੇ ਉੱਤੇ ਇੱਕ ਛਾਪ ਹੈ ਇਹ ਸਾਰੇ ਸਮੇਂ ਤੇ ਕਿਉਂਕਿ ਇੱਕ ਵਿਦਵਾਨਾਂ ਦੇ ਵਿੱਚ ਬੜਾ ਸਿਧਾਂਤਕ ਮਸਲਾ ਕਿੰਨੇ ਸਾਲਾਂ ਤੋਂ ਰੜਕਿਆ ਜਾ ਰਿਹਾ ਹੈ ਜਿਸ ਦਾ ਅਜੇ ਤੱਕ ਵੀ ਕੋਈ ਫਾਈਨਲ ਜਵਾਬ ਨਹੀਂ ਆਇਆ ਕਿ ਹਾਲਤਾਂ ਵਿਅਕਤੀ ਨੂੰ ਘੜਦੀਆਂ ਜਾਂ ਵਿਅਕਤੀ ਹਾਲਤਾਂ ਸਿਰਜਦਾ ਸੋ ਆਮ ਤੌਰ ਤੇ ਦਾ ਇੱਕ ਪਾਸੜ ਜਵਾਬ ਦਿੱਤਾ ਜਾਂਦਾ ਹੈ ਕਿ ਵਿਅਕਤੀ ਵਿਕਤੀ ਕੁਝ ਨਹੀਂ ਹੁੰਦਾ ਜਿਹੋ ਜਿਹੇ ਜੁਗ ਹੋਊ ਜਿਹੋ ਜਿਹੇ ਹਾਲਤਾਂ ਆਉਣਗੀਆਂ ਉਹ ਆਪਣੇ ਵਿੱਚੋਂ ਬੰਦਾ ਪੈਦਾ ਕਰ ਲੈਂਦੀ ਹੈ ਇਹ ਬੜੀ ਮਕੈਨੀਕਲ ਜੀ ਇਸ ਤਰ੍ਹਾਂ ਦੀ ਅੰਡਰਸਟੈਂਡਿੰਗ ਹੈ ਇੱਕੇ ਦੀ ਉਲਟ ਵੀ ਹੈ ਕਿ ਅਸਲ 'ਚ ਵਿਅਕਤੀ ਕਿ ਹੋ ਜਾਏ ਉਹ ਆਪਦੇ ਮੁਤਾਬਕ ਹਾਲਾਤ ਸਿਰਜ ਲੈਂਦਾ ਸੋ ਮੈਨੂੰ ਇਹ ਸਾਰਾ ਪੜ੍ਹ ਕੇ ਲੱਗਿਆ ਕਿ ਇਹ ਬੜਾ ਡਾਇਲੈਕਟਿਕਲ ਰਿਲੇਸ਼ਨ ਇਹ ਵੀ ਠੀਕ ਹੈ ਕਿ ਜਿਹੜੀਆਂ ਹਾਲਤਾਂ ਉਹ ਵਿਅਕਤੀ ਨੂੰ ਘੜਦੀਆਂ ਪਰ ਜਿਹੜੇ ਵੱਡੇ ਵਿਅਕਤੀ ਹੁੰਦੇ ਆ ਉਹ ਉਹਨਾਂ ਹਾਲਤਾਂ ਦੇ ਨਕਸ਼ੇ ਵੀ ਤਰਾਸ਼ਦੇ ਹਨ ਉਹਨਾਂ ਆਪਾਂ ਇਹ ਸੋਚ ਗਏ ਕਿ ਜੇ ਜਥੇਦਾਰ ਗੁਰਚਰਨ ਸਿੰਘ ਟੋੜਾ ਦ੍ਰਿਸ਼ ਤੇ ਨਾ ਹੁੰਦੇ ਇਹ ਪਿਛਲੇ 50 60 ਸਾਲਾਂ 'ਚ ਕੀ ਇਤਿਹਾਸ ਇਨਵਿਨ ਇਵੇਂ ਹੋਣਾ ਸੀ ਇਹਦੂੰ ਬਹੁਤ ਹੀ ਵੱਖਰਾ ਇਤਿਹਾਸ ਹੋਣਾ ਸੀ ਇਹ ਹਰ ਕਿਸੇ ਬਾਰੇ ਇਹ ਗੱਲ ਨਹੀਂ ਕਹੀ ਜਾ ਸਕਦਾ ਬਹੁਤ ਅਕਾਲੀ ਆਗੂ ਸਰਗਰਮ ਰਹੇ ਨਾ ਮੈਂ ਕਹਨਾ ਸੁਖਦੇਵ ਸੂਢੀਂਡ ਸਾਹਿਬ ਬਹੁਤ ਉਹਨਾਂ ਨੇ ਆਪਣੀ ਜ਼ਿੰਦਗੀ ਪੰਥਰ ਦੇ ਲੇਖੇ ਲਾਈ ਹੈ ਪਰ ਮੇਰਾ ਨਹੀਂ ਖਿਆਲ ਆ ਪਏ ਕਿ ਐਸੇ ਕਿਏ ਵੀ ਜੇ ਕਿਤੇ ਸੁਖਦੇਵ ਸੂਢੀਂਡ ਸਾਹਿਬ ਪੈਦਾ ਨਾ ਹੋਇਆ ਹੁੰਦਾ ਤਾਂ ਪੰਜਾਬ ਦਾ ਤੇ ਪੰਥ ਦਾ ਇਤਿਹਾਸ ਜਾਂ ਉਹਦੀ ਜਿਹੜੀ ਹਾਲਤ ਹੈ ਅੱਜ ਕੋਈ ਹੋਰ ਹੋਈ ਹੁੰਦੀ ਸੋ ਮੇਰੇ ਮੁਤਾਬਕ ਤਾਂ ਇਹ ਹੈ ਕਿ ਇੱਕ ਗੁਰਚਰਨ ਸਿੰਘ ਟੋੜਾ ਇੱਕ ਪ੍ਰਕਾਸ਼ ਸਿੰਘ ਬਾਦਲ ਦੋਹਾਂ ਬਾਰੇ ਗੱਲ ਕੀਤੀ ਜਾ ਸਕਦੀ ਹੈ ਹਾਲਾਂਕਿ ਦੋਹਾਂ ਨੇ ਬਿਲਕੁਲੀ ਵੱਖੋ ਵੱਖਰੇ ਢੰਗ ਨਾਲ ਇਤਿਹਾਸ ਤੇ ਫਰਕ ਪਾਇਆ ਹੈ ਸੋ ਇੱਕ ਤਾਂ ਮਤਲਬ ਜਿਹੜੀ ਵਰੀ ਪਹਿਲੀ ਗੱਲ ਇਹ ਸੀਗੀ ਦੂਜੀ ਆਮ ਤੌਰ ਤੇ ਜਿਹੜੀ ਸਾਡੀ ਖਾਸ ਕਰਕੇ ਟ੍ਰੇਨਿੰਗ ਹੋਈ ਹੈ ਜਿਹੜੇ ਬੰਦੇ ਕਮਿਊਨਿਸਟਾਂ ਚੋਂ ਆਏ ਉਹ ਹਮੇਸ਼ਾ ਹੀ ਸੋਚ ਨੂੰ ਪ੍ਰਮੁੱਖ ਰੱਖਦੇ ਆ ਵਿਚਾਰਤਾਰਾ ਸੋਚ ਜਿਹੜਾ ਵਿਅਕਤੀ ਦਾ ਸੁਭਾਅ ਹੈ ਉਹ ਕਿੰਨਾ ਫਰਕ ਪਾਉਂਦਾ ਗੱਲਾਂ ਤੇ ਇੱਕੋ ਹੀ ਸੋਚ ਹੋਵੇ ਦੋ ਵਿਅਕਤੀਆਂ ਦੀ ਦੋਹਾਂ ਦੇ ਸੁਭਾਅ ਅਲੱਗ-ਅਲੱਗ ਹੋਣ ਉਹਨਾਂ ਦਾ ਰਾਸੀ ਵਿਹਾਰ ਬਹੁਤ ਹੀ ਅਲੱਗ-ਅਲੱਗ ਕਿਸਮ ਦਾ ਹੋਊਗਾ ਸੋ ਮੇਰੇ ਵਾਸਤੇ ਇਹ ਸਾਰੀ ਕਿਤਾਬ ਚੋਂ ਜਥੇਦਾਰ ਗੁਰਚੰਦ ਸਿੰਘ ਟੋੜਾ ਨੂੰ ਵਿਅਕਤੀ ਦੇ ਤੌਰ ਤੇ ਸਮਝਣਾ ਉਹਨਾਂ ਦਾ ਸੁਭਾਅ ਕੀ ਸੀ ਪਹਿਲਾਂ ਜੀਤੇ ਕਰਕੇ ਆਪਾਂ ਕਹਿ ਸਕਦੇ ਆ ਵੀ ਜੇ ਟੌੜੇ ਦੀ ਜਗ੍ਹਾ ਕੋਈ ਹੋਰ ਹੁੰਦਾ ਉਸ ਮੌਕੇ ਤਾਂ ਗੱਲ ਇਸ ਤਰ੍ਹਾਂ ਨਹੀਂ ਸੀ ਹੁੰਨੀ ਗੱਲ ਹੋਰ ਤਰ੍ਹਾਂ ਹੋਣੀ ਸੀ ਸੋ ਉਹਨਾਂ ਦੇ ਸੁਭਾਅ ਦੇ ਜਿਹੜੇ ਵੱਡੇ ਲੱਛਣ ਮੈਨੂੰ ਲੱਗੇ ਉਹ ਇਹ ਹੈ ਕਿ ਲੜਿਆ ساری ਉਮਰ ਤੁਸੀਂ ਦੇਖ ਲਓ ਕਿਹੜੇ ਸਮਿਆਂ ਤੋਂ ਸੰਤ ਫਤੇਸੂ ਨਾਲ ਵੀ ਸੰਤ ਚੰਦਨ ਸਿੰਘ ਨਾਲ ਵੀ ਉਸ ਤੋਂ ਬਾਅਦ ਤਾਂ ਆਪਾਂ ਨੂੰ ਸਾਰੇ ਇਤਿਹਾਸ ਦਾ ਪਤਾ ਹੀ ਹੈ ਕਿ ਉਸ ਤੋਂ ਪਹਿਲਾਂ ਵੀ મતਭੇਦ ਆਉਂਦੇ ਰਹੇ ਲੜਦੇ ਰਹੇ ਪਰ ਇੱਕ ਗੱਲ ਜਿਹੜੀ ਮੈਂ ਉਹਦੇ ਨੋਟ ਕੀਤੀ ਕਿਸੇ ਪ੍ਰਤੀ ਵੀ ਮਨ ਚ ਕਰੋੜ ਨਹੀਂ ਰੱਖਿਆ ਕਿ ਕੋਈ ਨਹੀਂ ਕਿਤੇ ਦੇਖਾਂਗੇ ਮਲਕ ਕਿਸੇ ਪ੍ਰਤੀ ਵੀ ਮਨ ਚ ਕਰੋੜ ਨਹੀਂ ਇਹ ਗੱਲ ਉਹਨਾਂ ਨੂੰ ਵੱਡਾ ਬਣਾਉ ਇਹ ਵੱਡਾ ਆਦਮੀ ਇਸ ਤਰ੍ਹਾਂ ਕਰ ਸਕਦਾ ਆਮ ਆਦਮੀ ਵੱਡਾ ਅਹੁਦੇ ਪੱਖੋਂ ਵੀ ਨਹੀਂ ਕਹਿੰਦਾ ਮੈਂ ਵੱਡਾ ਉਮਰ ਪੱਖੋਂ ਵੀ ਨਹੀਂ ਕਹਿੰਦਾ ਵੀ ਉਹਦਾ ਸਟੇਚਰ ਇਨਸਾਨ ਦੇ ਤੌਰ ਤੇ ਕੁਝ ਇਹੋ ਜਿਹੇ ਸਿਰਫ ਤਾਂ ਇਹ ਬਹੁਤੀਆਂ ਹੁੰਦੀਆਂ ਨਹੀਂ ਐਕਟੀਵਿਸਟਸ ਤਾਂ ਬਿਲਕੁਲੀ ਨਹੀਂ ਹੁੰਦੀਆਂ ਉੱਥੇ ਤਾਂ ਵਿਰੋਧ ਤੇ ਘਰੋੜ ਹੀ ਚੱਲਦੇ ਆ ਇਹਦੀ ਹੁਣ ਉਦਾਹਰਨ ਤੁਸੀਂ ਦੇਖੋ ਕਿ 1962 ਸੰਤ ਚੰਨਨ ਸਿੰਘ ਨੇ ਇਹਨਾਂ ਦੇ ਰਾਹ 'ਚ ਅੜਿੱਕੇ ਲਾਉਣ ਦੇ ਕਿੰਨੇ ਯਤਨ ਕੀਤੇ। ਹਾਲਾਂਕਿ ਸੰਤ ਚੰਨਨ ਸਿੰਘ ਦੇ ਹੀ ਪ੍ਰਸ਼ੰਸਕ ਬਹੁਤ ਹਨ। ਸੰਤ ਫਤੇਸ ਸਿੰਘ ਨਾਲੋਂ ਵੱਧ। ਇਹ ਸੰਤ ਫਤੇਸ ਸਿੰਘ ਹੋਰ ਕਿਸਮ ਦਾ ਬੰਦਾ ਸੀ ਸੰਤ ਚੰਨਨ ਸਿੰਘ। ਸੰਤ ਫਤੇਸ ਸਿੰਘ ਤੋਂ ਪਹਿਲਾਂ ਅਕਾਲੀ ਸਰਗਰਮੀਆਂ 'ਚ ਹਿੱਸਾ ਲੈਣ ਲੱਗ ਗਿਆ ਸੀ ਤੇ ਵਰਕਿੰਗ ਕਮੇਟੀ ਦਾ ਵੀ ਮੈਂਬਰ ਸੀ। ਇਹ ਮੇਰੇ ਵਾਸਤੇ ਬਿਲਕੁਲ ਨਵਾਂ ਤੱਤ ਹੈ। ਮੇਰੀ ਧਾਰਨਾ ਇਹ ਸੀ ਕਿ ਸੰਤ ਫਤੇਸੂਨ ਦਾ ਅਜ ਮਿਕ ਗੜਬਈ ਹੁੰਦਾ ਨਾ ਵੀ ਚਲ ਉਹਨੇ ਉਹਨੂੰ ਐਸਜੀਪੀਸ ਦਾ ਪ੍ਰਧਾਨ ਬਣਾਤਾ ਇਹ ਕਹਿੰਦਾ ਵੀ ਨਹੀਂ ਸੰਤ ਫਤੇਸੂਨ ਦਾ ਬਾਦਸ਼ਾਹ ਆਇਆ ਜਾ ਕੇ ਉਹ ਤਾਂ ਪੰਜਾਬੀ ਸੂਬੇ ਦੇ ਮੋਰਚੇ ਵੇਲੇ ਆਇਆ ਇਹ ਤਾਂ ਸੰਤ ਚੰਦਨ ਸਿੰਘ ਦਾ ਪਹਿਲਾ ਤੁਸੀਂ ਜਿਹਦਾ ਮਤਲਬ ਉਹਦੀ ਕਾਬਦੀ ਅਜ਼ਾਦਾਨ ਹਸਤੀ ਸੀ ਸੰਤ ਚੰਦਨ ਸਿੰਘ ਦੀ ਚਲੋ ਐਸਜੀਪੀਸੀ ਦੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਉਰਾ ਢੱਕਣ ਦਾ ਸੰਤ ਚੰਦਨ ਸਿੰਘ ਨੇ ਵਿਰੋਧ ਕੀਤਾ ਤੇ ਨਾਰਾਜ਼ ਵੀ ਹੋਏ ਘਰੇ ਵੀ ਜਾ ਬੈਠੇ ਕੁਛ ਚਰ ਜਾ ਕੇ ਕਿਉਂਕਿ ਮਨ ਉਹ ਚਾਟਦਾ ਖੱਟਾ ਦਾ ਹੁੰਦਾ ਹੀ ਇਹਨਾਂ ਗੱਲਾਂ ਤੋਂ ਫਿਰ ਪਰ ਜੂਨ 1963 ਚ ਅਗਲੇ ਸਾਲ ਹੀ ਫਿਰ ਐਸਜੀਪੀਸੀ ਦੀ ਇਲੈਕਸ਼ਨ ਸੀ ਫਿਰ ਸੰਤ ਚੰਨਨ ਸਿੰਘ ਦਾ ਰਾ ਢੱਕਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਉਹ ਹੋ ਗਈਆਂ ਕਾਂਗਰਸ ਵੱਲੋਂ ਮਾਸਟਰ ਤਾਰਾ ਸੁੰਦਰਾ ਹੀ ਪਰ ਪਹਿਲਾ ਮਸ਼ਤਾਰਾ ਸੁੰਦੇ ਪੱਖ ਚ ਨੇ ਮੁੜ ਕੇ ਜਦੋਂ 63 ਦੇ ਵਿੱਚ ਮਸ਼ਤਾਰਾ ਸੁੰਦੇ ਉਲਟ ਉਸੇ ਸੰਤ ਚੰਨਣ ਸੁੰ ਨੂੰ ਜਿਤਾਉਣ ਵਾਸਤੇ ਪੂਰਾ ਜੋਰ ਲਾ ਰਿਹਾ ਹੁਣ ਦੋਹਾਂ ਹਾਲਤਾਂ ਚ ਗੱਲ ਕੀ ਹੈ ਸੰਤ ਜਦੋਂ ਇਹ ਮਸ਼ਤਾਰਾ ਸੁੰਦੇ ਪੱਖ ਚ ਤੇ ਸੰਤ ਚੰਨਣ ਸੁੰ ਦੇ ਵਿਰੋਧਨ ਉਦੋਂ ਗੱਲ ਇਹ ਹੈ ਕਿ ਕਾਂਗਰਸ ਦੀ ਦਖਲਅੰਦਾਜ਼ੀ ਹੋ ਰਹੀ ਹੈ ਕਿ ਐਸਡੀਪੀ ਸੀ ਦਾ ਪ੍ਰਧਾਨ ਕੌਣ ਹੋਵੇ ਉਹ ਚੋਣਾਂ ਨੂੰ ਆਪਦੇ ਮੁਤਾਬਕ ਪ੍ਰਭਾਵਿਤ ਕਰਨ ਦੇ ਯਤਨ। ਸੋ ਉੱਥੇ ਇਹ ਸੰਤ ਚੰਦਰ ਸਿੰਘ ਦੇ ਮਾਸਟਰ ਤਾਰਸ ਸਿੰਘ ਦੇ ਨਾਲ ਪਹਿਲਾਂ ਪਹਿਲਾਂ ਮਾਸਟਰ ਤਾਰਸ ਨੂੰ ਰੋਣ ਦੀਆਂ ਕੋਸ਼ਿਸ਼ਾਂ ਕਾਂਗਰਸ ਵੱਲੋਂ ਉਦੋਂ ਮਾਸਟਰ ਤਾਰਸ ਸਿੰਘ ਦੇ ਨਾਲ ਜਦੋਂ ਮਾਸਟਰ ਤਾਰਸ ਨੂੰ ਹਾਰ ਗਿਆ ਲੜਾਈ 'ਚ ਫਿਰ ਉਹਨੇ ਕਾਂਗਰਸ ਦੀ ਮਦਦ ਨਾਲ ਸੰਤਾਂ ਨੂੰ ਜਿਹੜੇ ਸੀਗੇ ਜੋੜੀ ਉਹਨਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਫਿਰ ਇਹ ਸੰਤ ਉਹਨਾਂ ਨਾਲ ਆਗੇ ਚਲੋ ਸੰਤ ਚੰਦਰ ਸਿੰਘ ਦੇ ਪ੍ਰਸੰਸਕ ਦਿਲੋਂ ਸੀ ਗਈ ਪਰ ਜਦੋਂ ਇਹਨਾਂ ਦੇ ਖਿਲਾਫ ਸੰਤ ਚੰਦਰ ਸਿੰਘ ਨੇ ਪੋਜੀਸ਼ਨਾਂ ਲੈ ਲਈਆਂ ਫਿਰ ਇਹਨਾਂ ਨੂੰ ਮਨ ਚ ਰੋਸਾ ਵੀ ਹੋਇਆ ਤੇ ਘਰੇ ਜਾਵੇ ਤੇ ਚਲੋ ਫਿਰ ਮੁੜ ਕੇ ਜਦੋਂ 63 ਚੋਣ 1963 ਚੋਣ ਹੋਈ ਉਦੋਂ ਫਿਰ ਕਾਂਗਰਸ ਮਾਹਤਾਰਸ ਨੇ ਕਾਂਗਰਸ ਨਾਲ ਰਲ ਕੇ ਉਹਨਾਂ ਨੂੰ ਜ਼ੋਰ ਕਰਨ ਦਾ ਯਤਨ ਕੀਤਾ ਉਦੋਂ ਉੱਥੇ ਆ ਹੁਣ ਜੇ ਵਿਅਕਤੀਆਂ ਨਾਲ ਕਰੋੜ ਰੱਖਿਆ ਹੁੰਦਾ ਤਾਂ ਇੰਨੀ ਛੇਤੀ ਕਿਨੇ ਵੀ ਦਾ ਸਾਰਾ ਕੈਰੀਅਰ ਤਬਾਹ ਕਰਨ ਦਾ ਜਤਨ ਕੀਤਾ ਮੇਰੇ ਖਿਆਲ ਸ਼ਾਇਦ ਇਹਨਾਂ ਨੇ ਕਦੇ ਕੈਰੀਅਰ ਦੇ ਟਰਮਾਂ 'ਚ ਇਹਨਾਂ ਸੋਚਿਆ ਵੀ ਮੈਂ ਆਪਦਾ ਕੈਰੀਅਰ ਬਣਾਉਣਾ ਹੈ ਉਹ ਪਲਾਨ ਕਰਕੇ ਚੱਲੇ ਹੁੰਦੇ ਇਸ ਤਰ੍ਹਾਂ ਨਹੀਂ ਹੁਣ ਜਿਹੜੀ ਇਹ ਗੱਲ ਹੈ ਜਿੱਥੇ ਮੈਂ ਕਹਿੰਦਾ ਕਿ ਉਹ ਵੱਡਾ ਬੰਦਾ ਸੀ ਉਹਦੇ ਚੋਂ ਇਹ ਹੈ ਕਿ ਭਾਵੇਂ ਉਹ ਰਾਜਨੀਤੀ 'ਚ ਸਰਗਰਮ ਸੀ ਪਰ ਮੇਰੇ ਮੁਤਾਬਕ ਬੇਸਿਕਲੀ ਉਹ ਇੱਕ ਧਾਰਮਿਕ ਬੰਦਾ ਸੀ ਜੇ ਸਾਰਾ ਜੀਵਨ ਵੀ ਬੜੋ ਜਿਸ ਕਿਸਮ ਦੇ ਮਾਹੌਲ ਚ ਪੜੇ ਜਿਸ ਕਿਸਮ ਦੀ ਜ਼ਿੰਦਗੀ ਜਿਉਈ ਮਤਲਬ ਇੱਕ ਧਰਮ ਪ੍ਰਚਾਰ ਤੋਂ ਸ਼ੁਰੂ ਕਰਕੇ ਬੜੀ ਥੋੜੀ ਜੀ ਕਿੰਨੇ ਕੁ 40 ਰੁਪਏ ਮਿਲਦੇ ਹੁੰਦੇ ਸੀ ਕਹਿੰਦੇ ਮਹੀਨੇ ਦੇ ਹਾਰਮੋਨੀਅਮ ਚੁੱਕ ਕੇ ਪਿੰਡ ਪਿੰਡ ਜਾਣਾ ਤੇ ਧਰਮ ਪ੍ਰਚਾਰ ਦੇ ਵਿੱਚ ਉਹ ਕੋਈ ਪੇਸ਼ਾਵਰ ਧਾਰਮਿਕ ਪ੍ਰਚਾਰਕ ਨਹੀਂ ਸੀ ਇੱਕ ਜਿਵੇਂ ਮਿਸ਼ਨਰੀ ਸਪਿਰਟ ਹੁੰਦੀ ਹੈ ਉਹ ਜज्ਬੇ ਦੇ ਵਿੱਚੋਂ ਉਹਨਾਂ ਨੇ ਧਰਮ ਪ੍ਰਚਾਰ ਦਾ ਕੰਮ ਕੀਤਾ ਸੋ ਰੀਅਲ ਸੈਂਸ ਦੇ ਵਿੱਚ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਧਾਰਮਿਕ ਬੰਦਾ ਉਹਂ ਜ ਰਾਜਨੀਤੀ 'ਚ ਵੀ ਸਰਗਰਮ ਹੁੰਦਾ ਬਾਕੀ ਜਿਹੜੇ ਬੰਤੇ ਨੇ ਨਾ ਅਕਾਲੀ ਆਗੂ ਹੋਰ ਜਿੰਨੇ ਵੀ ਉਹਨਾਂ ਦੇ ਨਾਲ ਆਏ ਉਹਨਾਂ ਨਾਲੋਂ ਫਰਕ ਕੀ ਸੀ ਇਹੋ ਬੰਦੇ ਬੇਸਿਕਲੀ ਪੋਲੀਟੀਕਲ ਆ ਉਨਾ ਵਾਸਤੇ ਧਰਮਤਾ ਸੈਕੰਡਰੀ ਹੈ ਸੋ ਇਹ ਇੱਕ ਵੱਡਾ ਫਰਕ ਜਿਹੜਾ ਇਹ ਜਿਹੜਾ ਗੁਰਤਿਆਂ ਨੂੰ ਸੰਟਾਉੜਾ ਦਾ ਇਹ ਹੋਇਆ ਦੂਜੀ ਗੱਲ ਸਾਰਾ ਤੁਸੀਂ ਪੜੋ ਮੈਂ ਇਹਨਾਂ ਨੂੰ ਮਿਲ ਕੇ ਵੀ ਦੇਖਿਆ ਜਿਹੜਾ ਉਹਦਾ ਮਾਈਂਡ ਹੈ ਨਾ ਉਹ ਬਹੁਤ ਹੀ ਸ਼ਾਰਪ ਸੀ ਉਮੀਦ ਲਾਉਣ ਕਿਤੇ ਵੱਧ ਪਰ ਚਲੋ ਕੋਲ ਨੂੰ ਪੜਨ ਦਾ ਮੌਕਾ ਨਹੀਂ ਮਿਲਿਆ ਪਰ ਬੜਾ ਮੇਰੇ ਮੁਤਾਬਕ ਬ੍ਰਿਲੀਅੰਟ ਮਾਈਂਡ ਸੀ ਕਿਉਂਕਿ ਜਦੋਂ ਮੇਰੀ ਉਹਨਾਂ ਨਾਲ ਪਹਿਲਾ ਮੁਲਾ ਪਹਿਲੀ ਮੁਲਾਕਾਤ ਹੋਈ ਉਹਨਾਂ ਨੇ ਮਿਲਣ ਦੀ ਇੱਛਾ ਜ਼ਾਹਰ ਕੀਤੀ ਮੇਰੇ ਤਾਂ ਮਨ 'ਚ ਉਹਨਾਂ ਪ੍ਰਤੀ ਬਹੁਤ ਜ਼ਿਆਦਾ ਵਿਰੋਧ ਸੀ ਮਾਲੀ ਨੂੰ ਪਤਾ ਹੈ ਮੈਂ ਮਾਲੀ ਨੂੰ ਕਿਹਾ ਵੀ ਸੀ ਮਹਾਰਾਜਾ ਪਤਾ ਨਹੀਂ ਤੁਸੀਂ ਮੈਨੂੰ ਕਹਿੰਦੇ ਬੰਗਾ ਮਿਲੋ ਤੇ ਤੈਨੂੰ ਪਤਾ ਨਹੀਂ ਮਾਣ ਉਹਦੇ ਕਿੰਨਾ ਖਿਲਾਫ ਹਾਂ ਕਹਿੰਦਾ ਬਥੇਰਾ ਕਿਹਾ ਸੀ ਉਹਨਾਂ ਨੂੰ ਪਰ ਉਹ ਕਹਿੰਦੇ ਮੈਂ ਮਿਲਣਾ ਹੈ ਤੇ ਉਹਨੋਂ ਸਾਡੀਆਂ ਇੱਕ ਧਾਰਨਾਵਾਂ ਦੂਰੋਂ ਬਣੀਆਂ ਹੋਈਆਂ ਸੀ ਕਿਉਂਕਿ ਪ੍ਰੈਸ ਦੇ ਵਿੱਚ ਵੀ ਅਜੀਬ ਗੱਲ ਹੋਈ ਹੈ ਕਿ ਹਰ ਵਾਰ ਤੁ ਤੋਂ ਵੀ ਕੋਈ ਅੰਦਰ ਸੰਕਟ ਆਉਂਦਾ ਹੈ ਟੋੜਾ ਟਾਰਗੇਟ ਹੁੰਦਾ ਉਹ ਟਰਮ ਕਿਵੇਂ ਕੋਇਨ ਕੀਤੀ ਕਿਸੇ ਨੇ ਵਿਲੀ ਟੋੜਾ ਲੂੰਬੜ ਜਿਵੇਂ ਹੁਣ ਦੇਖੋ ਬੰਦੇ ਦਾ ਕੀ ਨਕਸ਼ਾ ਬਣਦਾ ਕਿਸ ਦਿਨਾਂ ਉਹਨੂੰ ਇੱਕ ਸ਼ਬਦ ਨਾਲ ਹੀ ਉਹਨੂੰ ਖਤਮ ਕਰਨ ਦੀ ਯਤਨ ਕੀਤੇ ਜਾਂਦੇ ਆ ਸੋ ਉਹ ਸਾਰੇ ਕੁਝ ਦਾ ਮਨ ਤੇ ਕਿਤੇ ਅਸਰ ਸੀ ਜਿੰਨਾ ਚਿਰ ਤੁਸੀਂ ਬੰਦੇ ਨੂੰ ਮਿਲਦੇ ਨਹੀਂ ਨਾ ਸੁਣੀਆਂ ਸੁਨਾਈਆਂ ਗੱਲਾਂ ਤੇ ਧਾਰਨਾਵਾਂ ਬਣਾ ਲੈਣੀਆਂ ਉਹ ਨੇਚਰਲੀ ਮੈਂ ਸੱਚੀ ਗੱਲਾਂ ਮੈਂ ਮਿਲਣਾ ਨਹੀਂ ਸੀ ਚਾਹੁੰਦਾ 1% ਵੀ ਪਰ ਜਦੋਂ ਲੱਗਿਆ ਕਿ ਉਹ ਤਾਂ ਬਹੁਤ ਮਿਲਣਾ ਚਾਹੁੰਦੇ ਨੇ ਮੇਰੇ ਮਨ ਤੇ ਇਹ ਬਹੁਤ ਵੀ ਯਾਰ ਮੇਰੀਆਂ ਗੱਲਾਂ ਦਾ ਉਹਨਾਂ ਨੂੰ ਸਮਝ ਕਿਵੇਂ ਆਜੀ ਇਸ ਆਤੀ ਸਾਰੀ ਟ੍ਰੇਲਿੰਗ ਹੋ ਰਹਾ ਹੈ ਸਦਾਨਤਕ ਗੱਲਾਂ ਬੜੀਆਂ ਬੋਝਲ ਗੁੰਝਲਦਾਰ ਨੇ ਇੰਨੀ ਕੋਈ ਮੋਟੀ ਸੋਟੀ ਜੀ ਗੱਲ ਨਹੀਂ ਤੇ ਚਲੋ ਮਖੇ ਹੁਣ ਜਦੋਂ ਪਹਲਾਇਆ ਤੇ ਮਿਲਣਾ ਤਾਂ ਪੈਣਾ ਹੀ ਹੈ ਮੈਨੂੰ ਅਸੀਂ 15-20 ਮਿੰਟ ਚ ਗੱਲ ਖਤਮ ਹੋ ਜੂਗੀ ਤੇ ਚਲੋ ਅਸੀਂ ਮਿਲੇ ਤੇ ਮੈਂ ਜਾਂਦਾ ਹੀ ਉਹਨਾਂ ਚਲੋ ਮੈਨੂੰ ਕਿਹਾ ਹੀ ਮੈਂ ਤੁਹਾਡੇ ਲੇਖ ਪੜ੍ਹਦਾ ਤੇ ਬੜੇ ਚੰਗੇ ਲੱਗਦੇ ਨੇ ਤੇ ਮੈਂ ਚਾਹੁੰਦਾ ਸੀ ਤੁਹਾਡੇ ਨਾਲ ਗੱਲ ਹੋ ਜਾਈ ਮਖਿਆ ਵੈਸੇ ਮੇਰੀਆਂ ਪੋਜੀਸ਼ਨਾਂ ਬਾਰੇ ਪਤਾ ਥੋਨੂੰ ਕਹਿੰਦਾ ਮੈਨੂੰ ਸਾਰਾ ਪਤਾ ਹੈ ਮਖਿਆ ਫੇਰ ਵੀ ਮੈਂ ਇੱਕ ਵਾਰ ਦੱਸ ਦਿੰਨਾ ਤਾਂ ਕਿ ਆਪਣੀ ਗੱਲਬਾਤ ਕਰਨ ਦਾ ਤਾਂ ਹੀ ਕੋਈ ਫਾਇਦਾ ਹੋ ਤੁਹਾਨੂੰ ਭੁਲੇਖੇ 'ਚ ਨਾ ਰਹੋ ਮੈਂ ਬੜੀ ਇਮਾਨਦਾਰੀ ਨਾਲ ਆਂ ਦੱਸਦਾ ਵੀ ਮੈਂ ਤੁਹਾਡੇ ਕਿੰਨਾ ਖਿਲਾਫ ਆ ਤੁਹਾਡੀ ਸਾਰੀ ਸੋਚ ਦੇ ਵਿਅਕਤੀ ਦੇ ਤੌਰ ਤੇ ਨਹੀਂ ਚੱਲੋਂਨਾ ਵੀ ਜੋ ਤੁਸੀਂ ਸਾਰੀ ਚੱਲ ਰਹੇ ਹੋ ਜਿਸ ਤਰ੍ਹਾਂ ਤੇ ਉਹ ਕਹਿੰਦਾ ਕੋਈ ਗੱਲ ਤੂੰ ਖੋਲ ਖੋਲ ਕੇ ਆਪ ਦਾ ਸਾਰਾ ਪੱਖ ਦੱਸ ਗੱਲ ਕੀ ਹੈ ਮਤਲਬ ਉਹਨੇ ਸ਼ਬਦ ਤਾਂ ਨਹੀਂ ਵਰਤੇ ਕਿ ਤੂੰ ਲੌਜਿਕ ਦੇ ਸਾਰੀ ਗੱਲ ਦਾ ਚਲੋ ਜੀ ਫਿਰ ਗੱਲਾਂ ਚੱਲੀਆਂ ਮੇਰੇ ਖਿਆਲ ਬਹੁਤ ਲੰਬਾ ਚਿਰ ਗੱਲਬਾਤ ਚੱਲੀ ਤੇ ਮੈਨੂੰ ਪਹਿਲੇ 10 ਮਿੰਟਾਂ ਚ ਹੀ ਇਹ ਪਤਾ ਲੱਗ ਗਿਆ ਉਹ ਤਾਂ ਰিসিਵ ਕਰ ਰਹਿਗਾ ਨੂੰ ਕਿਉਂਕਿ ਪਤਾ ਲੱਗ ਜਾਂਦਾ ਤੂੰ ਜਦੋਂ ਕਿਸੇ ਨਾਲ ਗੱਲ ਕਰਦੇ ਹੋ ਵੀ ਉਹ ਕੁਝ ਗਲਤ ਪੱਲੇ ਪੈ ਰਹੀ ਆ ਕਿ ਐਵੇਂ ਚੱਲੋ ਵੀ ਫੇਚੜੀ ਉਹਦੇ ਕੋਲ ਉਹਨਾਂ ਦੇ ਕੋਈ ਸਵਾਲ ਤੇ ਹੋਰ ਚਲੋ ਮੇਰਾ ਕਹਿਣ ਤੋਂ ਭਾਵ ਬਹੁਤ ਬ੍ਰਿਲੀਅੰਟ ਮਾਈਂਡ ਸੀ ਜਿਹੜਾ ਮੈਨੂੰ ਹੋਰ ਅਕਾਲੀ ਪੋਲਿਟਿਕਸ 'ਚ ਇਸ ਤਰ੍ਹਾਂ ਦਾ ਬੰਦਾ ਪੜੇ ਲਿਖੇ ਬੜੇ ਮਿਹਲੇ ਨਾ ਕਿ ਦੂ ਵੱਧ ਪੜੇ ਲਿਖੇ ਹੋਣਗੇ ਤੇ ਪੜ੍ਹਾਈ ਲਿਖਾਈ ਦੀ ਏਡੀ ਗੱਲ ਨਹੀਂ ਹੁੰਦੀ ਉਹ ਬੜੀ ਸੈਕੰਡਰੀ ਜੀ ਹੁੰਦੀ ਹੈ ਤੇ ਉਹ ਚਲੋ ਉਹਨਾਂ ਨਾਲ ਗੱਲਾਂ-ਵਾਟਾਂ ਹੋਈਆਂ ਤੇ ਮਤਲਬ ਮੈਨੂੰ ਤਾਂ ਬੜੀ ਐਨੀ ਤਸੱਲੀ ਹੋਈ ਮਿਲ ਕੇ ਜਿੰਨੀ ਪਹਿਲਾਂ ਮੈਂ ਰਿਲੈਕਟੈਂਟ ਸੀ ਰਾਦਰ ਹਸਟਾਈਲ ਸੀ ਉਨਹੀਂ ਮੈਨੂੰ ਲੱਗਿਆ ਤੇ ਫਿਰ ਮੈਨੂੰ ਇਹ ਵੀ ਲੱਗਿਆ ਜਿਹੜੀ ਮੈਨੂੰ ਸਰਦਾਰ ਜਗਜੀਤ ਸਿੰਘ ਨੇ ਕਹੀ ਸੀ ਗੱਲ ਕਹਿੰਦਾ ਦੂਰੋਂ ਕਿਸੇ ਬੰਦੇ ਬਾਰੇ ਕੋਈ ਧਾਰਨਾ ਬਣਾ ਕੇ ਉਹਨੂੰ ਇਤਿਹਾਸ 'ਚ ਕਿਤੇ ਕਾਲਖਪੇਟ ਨਹੀਂ ਕਰਨੀ ਚਾਹੀਦੀ ਯਤਨ ਕਰੋ ਉਹਦੇ ਬਾਰੇ ਜਾਣਨ ਦਾ ਕਿਉਂਕਿ ਥੋੜੀ ਲਿਖੀ ਹੋਈ ਗੱਲ ਨੇ ਦੂਰ ਤੱਕ ਅਸਰ ਕਰਨਾ ਹੁੰਦਾ ਹੈ ਤੇ ਹਰ ਬੰਦੇ ਨੇ ਆ ਕੇ ਆਪਣੀ ਸਭਾਈ ਨਹੀਂ ਦੇਣੀ ਹੁੰਦੀ ਫਿਰ ਮੈਨੂੰ ਮੈਂ ਕਿਹਾ ਵੀ ਇਹ ਤਾਂ ਕਿਉਂਕਿ ਉਦੋਂ ਮੈਂ ਇਹ ਕਿਤਾਬ ਲਿਖਣੀ ਸ਼ੁਰੂ ਕਰਨੀ ਸੀ। ਥੇਰ ਮਨ ਲੱਗਿਆ ਵੀ ਇਹ ਤਾਂ ਬਹੁਤ ਜ਼ਰੂਰੀ ਸੀ ਮੇਰੀ ਮੁਲਾਕਾਤ। ਤੇ ਮੈਂ ਬੜਾ ਐਕਸਾਈਟਮੈਂਟ ਚ ਮੈਂ ਦੋ ਤਿੰਨ ਬੰਦਿਆਂ ਨੂੰ ਦੱਸੀ ਇਹ ਗੱਲ ਮੈਂ ਹਲਵਾਰ ਵੀ ਨੂੰ ਦੱਸੀ। ਹਲਵਾਰ ਵੀ ਕਹਿੰਦਾ ਫਿਰ ਤੂੰ ਨਾ ਬਾਦਲ ਨੂੰ ਵੀ ਮਿਲ। ਥੇਰ ਮੈਂ ਬੰਦਿਆਂ ਨੂੰ ਪੁੱਛਿਆ ਜਿਹੜੇ ਬਾਦਲ ਨੂੰ ਜਾਣਦੇ ਸੀ ਥੋੜੇ। ਵੀ ਨੂੰ ਮਿਲਣ ਦਾ ਕੋਈ ਫਾਇਦਾ ਹੈ ਸਾਰੇ ਥਾਮਾਂ ਤੂੰ ਇਹ ਆਇਆ ਕਿ ਕੋਈ ਵੀ ਫਾਇਦਾ ਨਹੀਂ ਹੋਣਾ ਉਹਨੇ ਕੁਝ ਵੀ ਸੱਚ ਬੋਲਨੇ ਨਹੀਂ ਥੋਡੇ ਕੋਲ ਜਾਂ ਕੇ ਸਲਮਾਰ ਲੈਣੀ ਹੈ ਵੀ ਮੇਰੇ ਕੋਈ ਫਾਇਦਾ ਨਹੀਂ ਹੋਣਾ ਮੈਂ ਚਾਹੁੰਦਾ ਸੀ ਵੈਸੇ ਵੀ ਜਿੰਨਿਆਂ ਨੂੰ ਮਿਲਿਆ ਜਾ ਸਕੇ ਆਫਟਰ ਆਲ ਲਿਖਣਾ ਹੈ ਗੱਲ ਨੂੰ ਸਮਝਣਾ ਹੈ ਚਲੋ ਜੀ ਇਹ ਹੁਣ ਮਦ ਜਿਹੜੀ ਟੋੜਾ ਸਾਹ ਬਾਰੇ ਇਹ ਸੀ ਕਿ ਬ੍ਰਿਲੀਅੰਟ ਸੀ ਯੋਗਤਾ ਸੀ ਈਮਾਨਦਾਰੀ ਤੇ ਰਾਜਨੀਤੀ ਚ ਇਹ ਤਿੰਨੇ ਜਿਹੜੀ ਰੈਸਪੀ ਆ ਇਹ ਦੁਸ਼ਮਣ ਬਣਾਉਂਦੀ ਹੈ ਦੁਸ਼ਮਣ ਤਾਂ ਫਿਰ ਪੈਦਾ ਹੋਣਗੇ ਵੀ ਇਹੋ ਜਿਹਾ ਬੰਦਾ ਜਿਹੜਾ ਜਿਹਦਾ ਦਿਮਾਗ ਤੇਜ ਵੀ ਹੈ ਈਮਾਨਦਾਰ ਵੀ ਹੈ ਤੇ ਯੋਗ ਵੀ ਹੈ ਐਵੇਂ ਕੋ ਗੂ ਨਹੀਂ ਉਹ ਤਾਂ ਤਖਰ ਬੰਦੇ ਬੜੇ ਇਨਸਿਕਿਉਰ ਹੋ ਜਾਂਦੇ ਜੋ ਇਹ ਮੈਂ ਦੇਖਿਆ ਸਾਰਾ ਜਿਹੜਾ ਭਾਵੇਂ ਸੰਤ ਫਤੇਸੂਆਂ ਭਾਵੇਂ ਹਾਲਾਂਕਿ ਉਦੋਂ ਇਹ ਯੰਗ ਹੀ ਸੀਗੇ ਜੀ ਭਾਵੇਂ ਸੰਤ ਫਤੇਸੂ ਸੀ ਬੰਦੇ ਸੰਗ ਜਾਂਦੇ ਕਿਤੇ ਨਾ ਕਿਤੇ ਬੰਦਾ ਸਾਨੂੰ ਹੋਰ ਪੋਲੀਟਿਕਲ ਬੰਦੇ ਨੂੰ ਹੋਰ ਕੁਛੇ ਗੱਲ ਦਾ ਪਤਾ ਨਾ ਹੋਵੇ ਭਾਵੇਂ ਪਰ ਆਹ ਗੱਲ ਤਾਂ ਹੋ ਵੀ ਕੀ ਤੋਂ ਖਤਰਾ ਉਹ ਬਹੁਤ ਛੇਤੀ ਸੰਗ ਜਾਂਦਾ ਸੋ ਇਹ ਗੱਲਾਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ ਉਹਦੇ ਕਰਕੇ ਉਹਨਾਂ ਨੂੰ ਬੰਦੇ ਉਹ ਤੋਂ ਇਨਸਿਕਿਉਰ ਹੁੰਦੇ ਰਹੇ ਚਲੋ ਹੁਣ ਮੇਰਾ خیال ਆ ਪੰਜ ਤੱਕ ਲੰਮੀਆਂ ਕਹਾਣੀਆਂ ਪਾ ਲਈਆਂ ਹੁਣ ਇੰਨਾ ਸਮਾਂ ਨਹੀਂ ਆਪਣੇ ਕੋਲ ਪਰ ਇੱਥੇ ਮੈਂ ਜਿਹੜੀ ਗੱਲ ਆਪਾਂ 1996 ਦੀ ਗੱਲ ਵੀ ਆਉਂਦੀ ਐ ਵੀ ਉਹ ਦੋ ਗੱਲਾਂ ਉਹਨਾਂ ਨੇ ਮੇਰੇ ਖਰ ਸਹੀ ਕੀ ਉਹਨਾਂ ਦੇ 1996-97 ਦੇ ਪੀੜ ਚ ਜਦੋਂ ਅਕਾਲੀ ਦਲ ਮੁੜ ਸੱਤਾ 'ਚ ਆਇਆ ਇੱਕ ਤਾਂ ਜਿਹੜੀ ਬੀਜੇਪੀ ਨੂੰ ਵੀ ਬਿਨਾਂ ਸ਼ਰਤ ਹਮਾਇਤ ਨਹੀਂ ਦੇਣੀ ਚਾਹੀਦੀ ਇਹ ਹੁਣ ਆ ਕਿਤਾਬ ਪੜ ਕੇ ਪਤਾ ਲੱਗ ਗਿਆ ਐ ਬੀ ਟੌੜਾ ਸਾਹਿਬ ਬਿਨਾਂ ਸ਼ਰਤ ਨਹੀਂ ਚਾਹੁੰਦੇ ਸੀ ਬਾਹਰ ਤਾਂ ਨਹੀਂ ਇਹ ਹੀ ਪ੍ਰਭਾਵ ਬਣ ਜਾਂਦਾ ਵੀ ਟੌੜੇ ਤੇ ਬਾਦਲ ਨੇ ਰਲ ਕੇ ਇਹ ਕੰਮ ਕਰ ਲਿਆ ਵੀ ਚੰਦੂ ਮਾਜਰੇ ਨੂੰ ਮਨਿਸਟਰ ਨਹੀਂ ਬਣਾਇਆ ਉਹ ਜਾਤੀ ਦਾ ਮਸਲਾ ਸੀਗਾ ਉਹ ਜਾਤੀ ਵਿਰੋਧ ਸੀ ਸੋ ਆ ਕਿਤਾਬ ਪੜ੍ਹ ਕੇ ਮੈਨੂੰ ਇਹ ਗੱਲ ਸਮਝ ਆਈ ਵੀ ਵਿਰੋਧ ਜਾਤੀ ਨਹੀਂ ਸੀ ਜਾਤੀ ਵਿਰੋਧ ਨੂੰ ਕਦੇ ਵੀ ਜਿਹੜਾ ਟੌੜਾ ਬਹੁਤਾ ਖਿੱਚ ਕੇ ਨਹੀਂ ਸੀ ਲਿਆ ਤੇ ਦੂਜੀ ਗੱਲ ਨਹੀਂ ਹੈ ਕਿ ਇੱਕ ਬਿਨਾ ਸ਼ਤਮੈਤ ਇੱਕ ਜਿਹੜਾ ਹੈਗਾ ਬੁੱਚੜਪੁਰ ਸਫਸਾ ਜੀ ਜੋ ਤੁਸੀਂ ਵਾਦਾ ਕੀਤਾ ਮੈਨੀਫੈਸਟੋ ਚ ਆ ਤਾਂ ਨਾ ਵੀ ਕੀਤਾ ਹੋਵੇ ਅਦਰਵਾਈਜ਼ ਥੋਡਾ ਫਰਜ ਬਣਦਾ ਤੁਹਾਡੀ ਕੌਮ ਤੇ ਜ਼ੁਲਮ ਹੋਇਆ ਤੇ ਜਿਹੜੇ ਬੰਦੇ ਉਹਦੇ ਜ਼ਿੰਮੇਵਾਰਨ ਜਦੋਂ ਤੁਹਾਡੀ ਸਰਕਾਰ ਆਉ ਤੁਸੀਂ ਉਹਨਾਂ ਨੂੰ ਸਜਾਵਾਂ ਨਾ ਦੇਵਾ ਸਕੋ ਇਹ ਤਾਂ ਇੱਕ ਵੱਖਰੀ ਗੱਲ ਹੈ ਕਿ ਤੁਸੀਂ ਉਹਨਾਂ ਨੂੰ ਨਵਾਜੋ ਅਹੁਦਿਆਂ ਨਾਲ ਇਹ ਤਾਂ ਬਹੁਤ ਔਕ ਵੱਡੀ ਗੱਲ ਸੀ ਸੋ ਉਹ ਫਿਰ ਜਿਵੇਂ ਮਾਲੀ ਨੇ ਲਿਖਿਆ ਕਿ ਉਹਨੇ ਜਿੰਨਾ ਔਖਾ ਹੋ ਕੇ ਬੋਲੇ ਹੈ ਵੀ ਆ ਸਾਡੇ ਵਾਲਾ ਵੀ ਮੁਹੰਮਦ ਮੁਸਤਫਾ ਦੀ وکਾਲਤ ਕਰੀ ਜਾਂਦਾ ਹੈ ਚੰਦੂ ਮਾਜਰੀ ਬਾਰੇ ਮਤਲਬ ਔਖੇ ਹੁੰਦੇ ਸੀ ਇਹਨਾਂ ਗੱਲਾਂ ਦੇ ਉੱਤੇ ਪਰ ਇੱਕ ਉਹਨਾਂ ਦਾ ਜਿਹੜਾ ਕੈਰੈਕਟ੍ਰਿਸਟਿਕ ਫੀਚਰ ਹੈ ਸਾਰੇ ਸਟਰਗਲ ਦੇ ਵਿੱਚ ਉ ਤੋੜ ਵਿਛੋੜਾ ਕਰਨ ਤੱਕ ਨਹੀਂ ਜਾਂਦਾ ਮੱਛ ਲੀ ਜਾਂਦੇ ਸਭ ਕੁਝ ਲੜਾਈ ਚੱਲੀ ਜਾਂਦੀ ਹੈ ਜਿੱਥੇ ਕਿਤੇ ਹੁੰਦਾ ਵੀ ਥੋੜ ਬਿਛੋੜਾ ਕਰੋ ਉੱਥੋਂ ਹੋ ਦੀ ਪਿੱਛੇ ਮੁੜਿਆ ਹੁੰਦਾ ਤੇ ਸਾਡੇ ਵਰਗੇ ਬੰਦੇ ਜਿਹੜੇ ਐਕਟੀਵਿਸਟ ਰਹੇ ਖਾਸ ਕਰਕੇ ਜਿਹੜੇ ਲੈਫਟ ਮੂਵਮੈਂਟ ਚੋਂ ਆਏ ਉਹ ਤਾਂ ਉਹਨਾਂ ਦਾ ਸ਼ੌਕ ਹੁੰਦਾ ਹੈ ਵੀ ਚੀਜ਼ ਨੂੰ ਹੁਣ ਸਿਰੇ ਲਾਉ ਕੇ ਆਉਣਾ ਤੇ ਉਹ ਮੇਰਾ ਖਿਆਲ ਹੈ ਕਿ ਜਿਹੜੀ ਹੁਣ ਮੈਨੂੰ ਸਮਝ ਆਉਂਦੀ ਹੈ ਪਹਿਲਾਂ ਤਾਂ ਤੁਸੀਂ ਇਹਨੂੰ ਕਹਿ ਸਕਦੇ ਨਾ ਕਿ ਉਹਦੀ ਮੌਕਾਪਰਸਤੀ ਹੈ ਜਿਹਦੀ ਕਮਜ਼ੋਰੀ ਹੈ ਹੁਣ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਬਾਰ ਬਾਰ ਬੰਦਿਆਂ ਨੂੰ ਸਮਝਣ ਦੀ ਉਹ ਹੈ ਕਿ ਧਰਮ ਵਾਲੇ ਬੰਦੇ ਤੇ ਰਾਜਨੀਤੀ ਵਾਲੇ ਬੰਦੇ ਉਹਨਾਂ ਦਾ ਕੰਡਕਟ ਬਹੁਤ ਵੱਖਰੀ ਕਿਸਮ ਦਾ ਹੁੰਦਾ ਉਹ ਦੂਜਿਆਂ ਨੂੰ ਸਮਝ ਨਹੀਂ ਆ ਸਕਦਾ ਉਹ ਤਾਂ ਫਿਰ ਉਹੀ ਫਤਵੇ ਦੇਣਗੇ ਉਹਨਾਂ ਬਾਰੇ ਸੋ ਮੇਰਾ ਖਿਆਲ ਹੈ ਇਹਨੂੰ ਆਪਾਂ ਇਹ ਨਹੀਂ ਵੀ ਸਮਝ ਉਤਾ ਕਰ ਲੈਂਦਾ ਸੀ ਉਹਦੇ ਸੁਭਾਅ ਚ ਹਰ ਧਰਮ ਵਾਲੇ ਬੰਦੇ ਧਾਰਮਿਕ ਬੰਦੇ ਦੇ ਸੁਭਾਅ ਚ ਇਹ ਇਸ ਤਰ੍ਹਾਂ ਦਾ ਹੀ ਹੁੰਦਾ ਪਰ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਲੈਫਟ ਮੂਵਮੈਂਟ ਦਾ ਬਹੁਤ ਬੋਲਵਾਲਾ ਰਿਹਾ ਪ੍ਰੈਸ 'ਚ ਲੈਫਟ ਦੇ ਬੰਦੇ ਪ੍ਰੋਫੈਸਰ ਲੈਫਟ ਦੇ ਬੰਦੇ ਤੇ ਕਾਲਜਾਂ ਦੇ ਵਿੱਚ ਜੋ ਸਾਰਾ ਮਾਹੌਲ ਪੀਐਸਯੂ ਨੇ ਇੱਕ ਪੋਲੀਟਿਕਲ ਸੱਭਿਆਚਾਰ ਸਿਰਜਤਾ 올 인디아 시크ຊຸંદ ફેડરેશન ઉસે રાસી માહોલ દે وچوں پیدا ਹੋਈ تے ਉਸ માહોલ دا انہاں تے وی اثر ਹੋਇਆ ਇਸ ਕਰਕੇ જతేદાર ਗੁਰਚਰਨ ਸਿੰਘ ਟੌੜਾ ਦਾ ਸੰਤਾਂ ਨਾਲ ਰਿਸ਼ਤਾ ਹੋਰ ਤਰ੍ਹਾਂ ਦਾ ਹੈ ਜਿਹੜੇ ફેડરેશન ਦੇ ਆਗੂ ਹੈ انہاں ਨਾਲ ਹੋਰ ਤਰ੍ਹਾਂ ਦਾ ਹਨ ਉਹਨਾਂ ਦਾ ਇਹਨਾਂ પ્રતિરૂਪਿਆ ਬਿਲਕੁਲ ਵੱਖਰਾ ਹੈ ਉਹ ਸ਼ਰੀਕ ਦੇ ਤੌਰ ਤੇ ਹੀ ਦੇਖਦੇ ਸੰਤ ਸਹਿਯੋਗੀ ਦੇ ਤੌਰ ਤੇ ਦੇਖਦੇ ਰਿਹਾ। ਰਿਪੋਰਟਾਂ ਸੰਤਾ ਕੋਲ ਸਾਰੀਆਂ ਜਾਂਦੀਆਂ ਚੁਗਲੀਆਂ ਵੀ ਪਹੁੰਚਦੀਆਂ ਹੋਣਗੀਆਂ। ਸਭ ਕੁਝ ਹੁੰਦਾ ਹੈ। ਸੋ ਦੋ ਧਾਰਮਿਕ ਬੰਦੇ ਜਦੋਂ ਆਪਸ ਵਿੱਚ ਕੋਈ ਰਿਲੇਸ਼ਨ ਬਣਾਉਂਦੇ ਹਨ ਉਹ ਇੱਕ ਵੱਖਰੀ ਕਿਸਮ ਦਾ ਹੁੰਦਾ ਹੈ। ਸੋ ਮੈਨੂੰ ਤਾਂ ਲੱਗਦਾ ਕਿ ਇਹ ਜਿਹੜੀ ਕਿਤਾਬ ਹੈ ਇਹਨੇ ਬੜਾ ਕੁਝ ਖੋਜਤਾ। ਤੇ ਜਿਹੜੇ ਬੰਦਿਆਂ 'ਚ ਵੀ ਕੋਈ ਸਮਰੱਥਾ ਹੈ ਇਨਸਾਈਟਸ ਹਨ ਜਿੰਨਾ ਕੋਲੇ ਹੁਣ ਇਸ ਨੂੰ ਆਧਾਰ ਬਣਾ ਕੇ ਬਹੁਤ ਕੁਝ ਲਿਖਿਆ ਜਾ ਸਕਦਾ ਅੱਗੇ ਇਹ ਗੱਲ ਇੱਥੇ ਰੁਕਣੀ ਨਹੀਂ ਚਾਹੀਦੀ ਚਲੋ ਕਿਤਾਬ ਆਈ ਦਾ ਸੰਪੂਰਤੀ ਜੀ ਹੋਗੀ ਇਹ ਤਾਂ ਇੱਕ ਕੁੰਜੀ ਬਣਗੀ ਬਹੁਤ ਕੁਝ ਨੂੰ ਖੋਲਣ ਦੀ ਵਿਅਕਤੀਆਂ ਦੇ ਰੋਲ ਤੇ ਜੋ ਸਾਰਾ ਇਤਿਹਾਸ 'ਚ ਵਰਤਾਰੇ ਵਾਪਰੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਇੱਕ ਮੇਰਾ ਸੁਝਾਅ ਹੈ ਮਤਲਬ ਜੇ ਹੋ ਸਕੇ ਮੇਰੇ ਮੁਤਾਬਕ ਇਹ ਹੈ ਕਿ ਚਲੋ ਉਹਨਾਂ ਨੇ ਪਿਆਰਾ ਸਿੰਘ ਭੋਗਲ ਨਾਲ ਗੱਲਾਂ ਬਾਤਾਂ ਕੀਤੀਆਂ ਜਦੋਂ ਤੁਸੀਂ ਇਸ ਤਰ੍ਹਾਂ ਬਹਿਣੇ ਉਹ ਸਾਰੀਆਂ ਗੱਲਾਂ ਯਾਦ ਨਹੀਂ ਆਉਂਦੀਆਂ ਜਾਂ ਤਾਂ ਪਹਿਲਾਂ ਤਿਆਰੀ ਕਰੋ ਨੋਟਸ ਬਣਾਓ ਫਿਰ ਵੀ ਰਹਿ ਜਾਂਦੀਆਂ ਐਡਾ ਲੰਮਾ ਦੌਰ ਹੈ ਬੜਾ ਕੁਸ਼ ਰਹਿ ਜਾਂਦਾ ਹੈ ਚਲੋ ਹਰ ਕੁਸ਼ ਜ਼ਰੂਰੀ ਨਹੀਂ ਹੁੰਦਾ ਪਰ ਕੁਝ ਤਾਂ ਇੰਪੋਰਟੈਂਟ ਹੁੰਦੀਆਂ ਜਿਹੜੀਆਂ ਕਿਤੇ ਨਾ ਕਿਤੇ ਉਹ ਜ਼ਰੂਰ ਦਰਜ ਹੋਣੀਆਂ ਚਾਹੀਦੀਆਂ ਮੈਨੂੰ ਇਹ ਲੱਗਿਆ ਕਿ ਜੋ ਮੇਰੀ ਮੇਰੇ ਨਾਲ ਉਹਨੀਆਂ ਗੱਲਾਂ ਬਾਤਾਂ ਹੋਈਆਂ ਉਹਦੇ ਵਿੱਚ ਕੁਝ ਗੱਲਾਂ ਹੈ ਜੀਆਂ ਜਿਹੜੀਆਂ ਇਸ ਕਿਤਾਬ ਦੇ ਵਿੱਚ ਨਹੀਂ ਆ ਸਕੀਆਂ ਉਹ ਕਿਤੇ ਨਾ ਕਿਤੇ ਐਡ ਆਨ ਹੋਣੀਆਂ ਚਾਹੀਦੀਆਂ ਵੀ ਉਹ ਵੀ ਵਿੱਚ ਸ਼ਾਮਲ ਹੋਣੇ ਦੀ ਜਿੰਗੇ ਇੱਕ ਸਿੰਦਾਂ ਦਾ ਮੇਰਾ ਖਲੋ ਦੇ ਵਿੱਚ ਨਹੀਂ ਆਈ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ 4 ਜਾਂ 5 ਤਰੀਕ ਨੂੰ ਇਤੇ ਜਸੂ ਸਮੁੰਦਰੀ ਹਾਲ 'ਚ ਬੈਠੇ ਸੀਗੇ ਲੋਂਗੋ ਸੰਤ ਲੋਂਗੋ ਵਾਲ ਵੀ ਤੇ ਜੈਦਾ ਟੌੜਾ ਵੀ ਤੇ ਮੈਨੂੰ ਉਹਨਾਂ ਨੇ ਦੱਸਿਆ ਸੀ ਵੀ ਉੱਥੇ ਦੋ ਬੰਦੇ ਆਏ ਉਹਨਾਂ ਕੋਲ ਵਾਕੀ ਟੱਕੀ ਸੀ ਤੇ ਉਹ ਆ ਕੇ ਹਥਿਆਰ ਕੋਲੇ ਸੀ ਉਹਨਾਂ ਦੇ ਆ ਕੇ ਸੰਤ ਲੋਂਗੋ ਵਾਲ ਨੂੰ ਕਹਿੰਦੇ ਕਾਲਿਸਤਾਨ ਦਾ ਐਲਾਨ ਕਰੋ ਸਾਡੇ ਕੋਲੇ ਵਾਕੀ ਟੱਕੀ ਹੈ ਅਸੀਂ ਇੱਥੋਂ ਹੀ ਸਿੱਧਾ ਇਹ ਐਲਾਨ ਕਰਨਾ ਤੇ ਡਰਾ 18 ਦਾ ਡਰਾਵਾ ਹੁਣ ਲੰਕੋਵਾਲ ਹੀ ਸਿਚੁਏਸ਼ਨ ਚ ਉਹਨੂੰ ਉਹਨੂੰ ਪਤਾ ਨਾਲ ਲੱਗੇ ਤੇ ਇਹ ਮੈਂ ਜਿਹੜਾ ਗੋਚਾਂ ਨੂੰ ਤੋੜਦੀ ਸਮਰੱਥਾ ਮੰਨ ਗਏ ਵੀ ਇੱਕਦਮ ਹਾਲਾਤ ਨੂੰ ਸੰਭਾਲਣਾ ਕਿਵੇਂ ਹੈ ਉਹ ਕਹਿੰਦੇ ਮੈਂ ਇਹਨਾਂ ਨੂੰ ਕਿਹਾ ਵੀ ਕਾਕਾ ਗੱਲ ਸੁਣੋ ਅਸੀਂ ਐਲਾਨ ਕਰ ਦਈਏ ਉਹਦਾ ਕੋਈ ਕਾਣੀ ਕੌਡੀ ਦਾ ਮੁੱਲ ਨਹੀਂ ਖਾਲਿਸਤਾਨ ਦਾ ਐਲਾਨ ਵੀ ਕਰ ਦਈਏ ਇਹ ਜੀ ਐਲਾਨ ਫੱਬਦਾ ਤਾਂ ਇਹ ਸੰਤ ਭਿੰਡਰਾਂ ਵਾਲੇ ਦੇ ਮੂੰਹੋਂ ਫੱਬਦਾ ਤੁਸੀਂ ਐਂ ਕਰੋ ਉਹਨਾਂ ਕੋਲੇ ਜਾਓ ਉਹਨਾਂ ਤੋਂ ਐਲਾਨ ਕਰਵਾ ਲਓ ਫਿਰ ਸੰਤ ਲੋਂਗੋਵਾਲ ਉਹਦੀ ਤੈਅਦ ਕਰੂ ਤੇ ਮੈਂ ਉਹਦੀ ਤੈਅਦ ਮਜੀਦ ਕਰੂ ਉਹ ਬੰਦੇ ਫਸ ਗਏ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਪਰ ਚਲੇ ਗਏ ਮੁੜ ਕੇ ਕਿਨੇ ਆਉਂਗਾ ਤੋ ਲੱਗਦਾ ਇਹ ਹੈ ਕੋਈ ਏਜੰਸੀਆਂ ਦੀ ਖੇਡ ਵੀ ਕਿਸੇ ਤਰ੍ਹਾਂ ਜਸਟਿਸ ਜਸਟੀਫਿਕੇਸ਼ਨ ਹੋ ਜੈਨਾ ਆਮਲੇ ਦੀ ਵਿਗਿਆਨਕਾਂ ਦੇ ਅੰਦਰੋਂ ਸੰਤਤਾ ਕਰਨੀ ਸੀ ਰਹੀ ਵੀ ਇਹਨਾਂ ਨੇ ਉਹ ਐਲਾਨ ਕਰਵਾ ਲਈ ਇਸ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਇਹ ਮੇਰਾ ਖਿਆਲ ਕਿਤੇ ਇਸ ਤਰ੍ਹਾਂ ਕੁਝ ਇਹ ਗੱਲਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਤੇ ਇੱਕ ਮੈਂ ਇਹਦੇ ਵਿੱਚ ਪੜਿਆ ਜਿਹੜਾ ਸੰਤਾਂ ਨਾਲ ਆਖਰੀ ਮੁਲਾਕਾਤ ਉਹ ਇਸ ਮੁਤਾਬਕ ਤਾਂ 2 ਜੂਨ ਦੇ ਉਹਨਾਂ ਨੇ ਕਹੀਆ ਜਦੋਂ ਗਵਰਨਰ ਨੂੰ ਮਿਲ ਕੇ ਗਏ ਤੇ ਉਹ ਜਨਰਲ ਸੁਵੇਕ ਸਿੰਘ ਵੀ ਨਾਲ ਸੀ ਤੇ ਹੋਰ ਇਹਦੇ ਵਿੱਚ ਉਹ ਦੱਸਿਆ ਉਹਨਾਂ ਨੇ ਵੀ ਜਦੋਂ ਸੰਤਾਂ ਨੇ ਨੂੰ ਕਿਹਾ ਵੀ ਤੂੰ ਬਾਹਰ ਨਿਕਲ ਜਾ ਹਰ ਉਹ ਮਰਾਹਤ ਇਹ ਨਾ ਕਿਤੇ ਕੋਈ ਕਨਫਿਊਜ਼ਨ ਜਾਏ ਕਿਉਂਕਿ ਜਿਹੜੀ ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਉਹ ਕਹਿੰਦੇ ਵੀ 2 ਤਰੀਕ ਨੂੰ ਤਾਂ ਸਿਰਫ ਗਵਰਨਰ ਵਾਲੀ ਗੱਲ ਹੋਈ ਫਿਰ 4 ਤੀ ਰਾਤ ਨੂੰ ਜਦੋਂ ਗੋਲੀਬਾਰੀ ਵੀ ਹੋ ਰਹੀ ਸੀ ਵੀ ਮੈਂ ਸਵੇਰੇ 3 ਵਜੇ ਉੱਠ ਕੇ ਇਸ਼ਨਾਨ ਕਰਨ ਗਿਆ ਸਰੋਵਰ ਦੇ ਵਿੱਚ ਕੁਦਰਤੀ ਉਹ ਤੋਂ ਸੰਤ ਵੀ ਆਇਆ ਇਹ ਕੋਈ ਪਲਾਨਡ ਨਹੀਂ ਸੀ ਜਿਵੇਂ ਇਤਫਾਕ ਸੀ ਇੱਕ ਤਾਂ ਮੈਨੂੰ ਇਹ ਗੱਲ ਬਹੁਤ ਵੱਡੀ ਲੱਗੀ ਵੀ ਵਰਦੀਆਂ ਗੋਲੀਆਂ 'ਚ ਵੀ ਵੀ ਇਹ ਖਤਰਾ ਮੁੱਲ ਲੈਣਾ ਵਿਸ਼ਨਾਨ ਸਰੋਵਰ 'ਚ। ধোਵਾ ਸੰਤਾਵਾਂ ਵੱਲੋਂ ਵੀ ਤੇਨਾ ਵੱਲੋਂ ਵੀ ਉੱਥੇ ਕਹਿੰਦਾ ਫਿਰ ਸਾਡੀ ਫਤਿਹ ਸਾਂਝੀ ਹੋਈ ਤੇ ਉਹਨਾਂ ਨੇ ਮੈਨੂੰ ਵਾਹੋਂ ਫੜ ਕੇ ਪ੍ਰਕਰਮਾ 'ਚ ਬਿਠਾ ਲਿਆ। ਕਹਿੰਦੇ ਜਥੇਦਾਰਾ ਗੱਲ ਸੁਣ। ਹੁਣ ਸਿਚੁਏਸ਼ਨ ਤਾਂ ਪਤਾ ਲੱਗ ਗਿਆ ਕੀ ਹੋਣਾ ਹੈ। ਤੇ ਤੂੰ ਨਾ ਬਾਹਰ ਨਿਕਲ। ਉਹ ਕਹਿੰਦਾ ਬਾਹਰ ਦਰਬਾਰ ਸਾਹਿਬ ਤੋਂ ਕਿ ਦੇਸ਼ ਤੋਂ ਉਹ ਕਹਿੰਦਾ ਦੇਸ਼ ਤੋਂ ਇਹ ਕਹਿੰਦਾ ਮੈਂ ਜਾਵਾਂ ਕਿੱਥੇ ਉਹ ਕਹਿੰਦੇ ਗਵਾਂਡੀਆਂ ਨੇ ਇਹ ਕਹਿੰਦੇ ਮੈਂ ਕਰੂੰ ਕੀ ਚੱਲ ਇਹਨਾਂ ਨੇ ਵਾਰਤਾ ਲਾਭ ਦੱਸਿਆ ਪਰ 2 ਜੂਨ ਦਾ ਦੱਸਿਆ ਉਹ ਕਹਿੰਦੇ ਵੀ ਤੂੰ ਮੁੜ ਕੇ ਸੰਘਰਸ਼ ਦੀ ਅਗਵਾਈ ਕਰੀ ਇਹਨਾ ਮੈਂ ਕਿਹਾ ਵੀ ਸੰਘਰਸ਼ ਦੀ ਅਗਵਾਈ ਨਾ ਮੈਥੋਂ ਹੋਣੀ ਹੈ ਤੇ ਨਾ ਮੇਰੀ ਕਿਸੇ ਨੇ ਕਬੂਲ ਕਰਨੀ ਤੇ ਫਿਰ ਬੈਠੇ ਬੈਠੇ ਦਿਨ ਦੇ ਮਨ ਚ ਆ ਗਿਆ ਵੀ ਇਹ ਤਾਂ ਕੰਮ ਤੁਸੀਂ ਕਰ ਸਕਦੇ ਹੋ ਤੁਸੀਂ ਬਾਹਰ ਜਾਓ ਉਹ ਕਹਿੰਦੇ ਮੈਂ ਨਹੀਂ ਜਾਣਾ ਤਾਂ ਮੈਂ ਕਹਿ ਵੀ ਜਾਓਗੇ ਕਿਉਂ ਨਹੀਂ ਮੈਂ ਹੁਣੇ ਜਾਣਾ ਪੰਜ ਪਿਆਰੇ ਲਿਆਉਣਾ ਇਸ਼ਨਾਨ ਕਰਕੇ ਉਹ ਤੁਹਾਨੂੰ ਹੁਕਮ ਦੇਣਗੇ ਤੇ ਮੈਂ ਉੱਠਣ ਲੱਗਿਆ ਕਹਿੰਦੇ ਮੇਰੀ ਬਾਹ ਫੜ ਕੇ ਥੱਲੇ ਸੁੱਟ ਦੇਗਾ ਤੇ ਜੱਫੀ ਪਾ ਲਈ ਕਹਿੰਦੇ ਵੀ ਤੂੰ ਮੈਨੂੰ ਨਾ ਹੈ ਮਜਬੂਰ ਕਰਾ ਮੈਂ ਜੋ ਆਬਦਾਰ ਧਾਰ ਲਿਆ ਧਾਰ ਲਿਆ ਤੇ ਚਲ ਮੈਂ ਤੈਨੂੰ ਸੀ ਵੀ ਜੇ ਤੂੰ ਕਰ ਸਕੇ ਤੇ ਬਸ ਗੱਲ ਉੱਥੇ ਜਿੱਨੇ ਬਣ ਗਈ ਇਹ ਮੈਨੂੰ ਬੱਦ ਨੈਚਰ ਲੱਗਦੀ ਹੈ ਇਹ ਸਾਰਾ ਮਾਹੌਲ ਜਿਸ ਤਰ੍ਹਾਂ ਦੀ ਇਹ ਗੱਲਬਾਤ ਹੋਈ ਹੈ ਬੜੀ ਸਿਗਨੀਫੀਕੈਂਟ ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਗੱਲਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ ਤੇ ਮੈਨੂੰ ਤਾਂ ਇਹ ਵੀ ਆ ਪੜ ਕੇ ਜਿਸ ਜਿਹੜਾ ਖਰਚਨ ਸਿੰਘ ਟੌੜਾ ਨੂੰ ਇੱਕ ਨਵੀਂ ਰੋਸ਼ਨੀ ਚ ਦੇਖਣਾ ਤੇ ਉਹਦੀ ਇੱਕ ਵੱਡਾ ਬਿੰਬ ਬਣਦਾ ਉਹ ਡਾਕ ਨਹੀਂ ਵੀ ਬਾਕੀ ਏ ਕਹਾਜੀਆਂ ਚ ਇੱਕ ਉਹ ਬਹੁਤ ਹੀ ਬੱਕਰੀ ਕਿਸਮ ਦਾ ਤੇ ਜਿੱਦੋ ਜੋ ਮੇਰੀ ਫਿਰ ਇਹ ਕਨਵਿਕਸ਼ਨ ਬਹੁਤ ਮਜ਼ਬੂਤ ਹੋਈ ਹੈ ਕਿ ਸਿੱਖ ਆਗੂ ਜਿਹੜਾ ਉਹ ਪਹਿਲਾਂ ਧਾਰਮਿਕ ਹੋਵੇ ਫਿਰ ਰਾਸੀ ਹੋ ਜੇ ਆਦਰਵੇ ਰਾਉਂਡ ਹੋ ਗਿਆ ਫਿਰ ਜੋ ਇਹ ਚੱਲ ਰਿਹਾ ਉਹ ਉਵੇਂ ਹੀ ਚੱਲੂਗਾ ਤੇ ਜਿਹੜਾ ਮਨ ਮਾਲੀ ਨੂੰ ਇਹ ਲੱਗਦਾ ਸੀ ਵੀ ਇਹ ਕਿਤਾਬ ਆਊਗਾ ਸੰਕਟ ਦੇ ਵਿੱਚ ਕੋਈ ਆਪਦਮ ਇਮਪੈਕਟ ਪਾ ਦੂ ਉਹ ਉਹ ਬਹੁਤ ਅੰਨੀ ਨੂੰ ਹੋ ਚੁੱਕਿਆ ਉਹ ਉਹਨਾਂ ਤੇ ਨਹੀਂ ਤਾਂ ਕੋਈ ਇਮਪੈਕਟ ਪੈਣਾ ਉਹ ਜੀ ਠੀਕ ਹੈ ਕਿ ਪੰਥ ਸੰਕਟ ਚ ਹੈ ਸੰਕਟ ਤੋਂ ਨਿਕਲਣ ਵਾਸਤੇ ਇਹ ਕੁਝ ਸੇਤਾ ਜਾ ਇਨਸਾਈਟਸ ਜਿਨੇ ਵੀ ਬੰਦਿਆਂ ਨੇ ਕੰਮ ਤਾਂ ਕਰਨਾ ਹੀ ਕਰਨਾ ਨਾ ਹੋ ਰਾਨੇ ਤਾਂ ਆਪਾਂ ਕੋਈ ਇਸ ਅਕਾਲੀ ਢਾਂਚੇ 'ਚ ਕੋਈ ਆਪਾਂ ਉਮੀਦ ਰੱਖੀਏ ਉਹ ਬਹੁਤੀ ਉਮੀਦ ਜੀ ਸੋ ਇੰਨੀਆ ਕਮਰियां ਅੱਜ ਤਾਂ ਇੰਨੀਆ ਕਿ ਵਿਚਾਰਾਂ ਸੀਗੀਆਂ ਤੇ ਬਹੁਤ ਚੰਗਾ ਉਦਮ ਕੀਤਾ ਹੈ ਇਹ ਜਿਹੜਾ ਉਦਮ ਹੋਇਆ ਇਹਦੇ 'ਚ ਕਮਿਟਮੈਂਟ ਦੀ ਗੱਲ ਹੁੰਦੀ ਹੈ ਇਹ ਮਾਲੀ ਨੂੰ ਕਿਉਂ ਲੱਗ ਰਿਹਾ ਸੀ ਵੀ ਯਾਰ ਇਹਡੀਆਂ ਗੱਲਾਂ ਪਈਆਂ ਤੇ ਉਹ ਸ਼ੱਕ ਕਿਉਂ? ਅਗਿਦਾ ਮਤਲਬ ਤੋਂ ਉਹ ਵਿਅਕਤੀ ਨਾਲ ਵੀ ਤੇ ਉਹ ਗੱਲਾਂ ਨਾਲ ਵੀ ਕੋਈ ਕਮਿਟਮੈਂਟ ਨਹੀਂ ਦੂਜੇ ਚਲ ਕੋਈ ਨਹੀਂ ਪਈਆਂ ਰਹਿਣ ਦਿਓ। ਸੋ ਕਮਿਟਮੈਂਟ ਤੋਂ ਬਿਨਾ ਕੁਝ ਨਹੀਂ ਬਣਦਾ। ਇਹ ਪਹਿਲੀ ਸ਼ਰਤ ਹੈ। ਸੋ ਇੰਨੀਆਂ ਕਿ ਵਿਚਾਰਾਂ ਪ੍ਰਵਾਨ ਕਰਿਓ। ਬਾਕੀ ਮੌਕੇ ਮਿਲਦੇ ਰਹਿਣਗੇ। ਲਿਖਤੀ ਰੂਪ 'ਚ ਵੀ ਆਉਣਗੀਆਂ, ਬੋਲ ਕੇ ਵੀ ਆਉਣਗੀਆਂ ਪਰ ਇਹਨੇ ਇੱਕ ਸਾਨੂੰ ਬਹੁਤ ਵੱਡਾ ਆਧਾਰ ਤੇ ਮਟੀਰੀਅਲ ਪ੍ਰੋਵਾਈਡ ਕਰਦਾ ਸੋ ਇਨੀਆਂ ਕਬੀਨੀਆਂ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ